ਰਾਜਕੁਮਾਰ, ਇਹ ਪੁਲ ਕਿੰਨੀ ਦੇਰ ਤੋਂ ਟੁੱਟਿਆ ਹੋਇਆ?
ਇਹ ਤੋਂ ਜੀ ਹੋ ਗਿਆ ਸਾਲ ਹੋ ਗਿਆ।
ਸਾਲ ਹੋ ਗਿਆ।
ਖਾਲੀ ਪਿਆ ਦਾ ਨੀਚੇ ਦੇ।
ਹਾਂ।
ਹੁਣ ਬਰਸਾਤ ਪੈਣੇ ਕਰਕੇ ਰਾਤ ਚੱਕ ਹੋ ਗਈ ਸਾਰਾ, ਰੁੜ ਗਿਆ ਜੀ।
ਇਹ ਰੁੜ ਗਿਆ। ਹੋਰ ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਚਾਰ ਪਿੰਡਾਂ ਦੀ।
ਕਿਹੜੇ ਕਿਹੜਾ ਪਿੰਡ ਹੈ ਜੀ?
ਗੂੜਾ, ਕਸੋਲੀ, ਬਗਿੰਡੀ, ਕਰੌਂਦਿਆਂ ਵਾਲਾ, ਕਰੌਂਦਿਆਂ ਵਾਲਾ।
ਹਾਂ, ਬਗਿੰਡੀ, ਕਰੌਂਦੇ ਵਾਲਾ। ਅੱਛਾ, ਜਿਹੜੇ ਲੋਕਾਂ ਨੇ ਹਸਪਤਾਲ ਜਾਣਾ ਸੀ, ਦੋਜੀਆਂ ਜਾਣਾ ਸੀ, ਸਭ ਤੋਂ ਮੁਸ਼ਕਲ, ਸਾਰਾ ਬੰਦ ਹੋ ਗਿਆ।
ਉਹ ਬੰਦ ਹੈ ਜੀ ਸਭ, ਇੱਦਾਂ ਹੀ ਆਵਾਜਾਈ ਸਾਰੀ ਖੜੀ ਹੈ ਜੀ, ਕੋਈ ਨਹੀਂ ਪਹੁੰਚਿਆ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ? ਕੋਈ ਨਹੀਂ ਪਹੁੰਚਿਆ।
ਨਾ।
ਇਹ ਜਿਹੜਾ ਰੈਂਪ ਟੁੱਟਿਆ ਤੇ ਕਦੋਂ ਟੁੱਟਿਆ ਜੀ, ਕੀ ਨੁਕਸਾਨ ਹੋਇਆ?
ਸਰ ਟੁੱਟੇ ਨਾ ਕਾਫੀ ਦਿਨ ਹੋ ਗਏ ਸਰ, ਰਾਤ ਬਾਰਿਸ਼ ਕਰਕੇ ਸਭ ਰੁੜ ਗਿਆ ਜੀ ਸਰ।
ਹਾਂ,
ਹਾਂਜੀ, ਸਾਡਾ ਬਹੁਤ ਮੰਦਾ ਹਾਲ ਹੈ ਜੀ।
ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਕੋਈ ਆਇਆ?
ਸਰ ਕੋਈ ਨਹੀਂ ਆਇਆ ਸਰ ਸਾਰੇ।
ਕਿੰਨਾ ਮੁਸ਼ਕਲ ਹੈ, ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਸਰ ਸਾਨੂੰ ਬਹੁਤ ਪਿੰਡਾਂ ਜੀ, ਪਿੰਡ ਗੂੜਾ ਜੀ, ਪਿੰਡ ਕਸੌਲੀ, ਪਿੰਡ ਕਰੌਂਦੇ ਵਾਲਾ, ਪਿੰਡ ਬਘਿੰਡੀ, ਪੋਰ ਕੋਲ ਮੋਲਾ ਜੀ, ਕੋਲ ਫਤਿਹ ਸਿੰਘ, ਸਾਰੇ ਪਿੰਡਾਂ ਬੁਰਾ ਹਾਲ ਹੈ ਸਰ।
ਹੂੰ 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 ਬੱਚਿਆਂ ਨੂੰ ਸਕੂਲ ਜਾਣਾ, ਹਸਪਤਾਲ, ਦੋਜੀ ਦੂਜੀ ਸਭ ਬੰਦ।
ਸਕੂਲ ਦਾ ਬੰਦ ਆ ਸਰ, ਅੱਜ ਬੱਚੇ ਪੇਪਰ ਸਰ ਉਹ ਸਭ ਬੰਦ ਆ ਸਰ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰ ਅਸੀਂ ਤਾਂ ਕਹਿੰਦੇ ਸਾਡੇ ਕੋਈ ਸਾਥ ਸੁਣੇ ਆ ਕੇ ਉਰੇ ਜੀ, ਕੋਈ ਸਾਡਾ ਕੋਈ ਐਮਪੀ ਨਹੀਂ ਸਰ, ਕੋਈ ਨਹੀਂ ਆਇਆ।
ਕੋਈ ਨਹੀਂ ਆ ਰਿਹਾ। ਰਾਜਕੁਮਾਰ, ਇਹ ਪੁਲ ਕਿੰਨੀ ਦੇਰ ਤੋਂ ਟੁੱਟਿਆ ਹੋਇਆ?
ਇਹ ਤੋਂ ਜੀ ਹੋ ਗਿਆ ਸਾਲ ਹੋ ਗਿਆ, ਖਾਲੀ ਪਿਆ ਦਾ ਨੀਚੇ ਦੇ।
ਸਾਲ ਹੋ ਗਿਆ। ਹਾਂ,
ਹੁਣ ਬਰਸਾਤ ਪੈਣੇ ਕਰਕੇ ਰਾਤ ਚੱਕ ਹੋ ਗਈ ਸਾਰਾ, ਰੁੜ ਗਿਆ ਜੀ।
ਇਹ ਰੁੜ ਗਿਆ। ਹੋਰ ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਚਾਰ ਪਿੰਡਾਂ ਦੀ, ਗੂੜਾ, ਕਸੋਲੀ, ਬਗਿੰਡੀ, ਕਰੌਂਦਿਆਂ ਵਾਲਾ, ਕਰੌਂਦਿਆਂ ਵਾਲਾ।
ਕਿਹੜੇ ਕਿਹੜਾ ਪਿੰਡ ਹੈ ਜੀ? ਹਾਂ, ਬਗਿੰਡੀ, ਕਰੌਂਦੇ ਵਾਲਾ। ਅੱਛਾ, ਜਿਹੜੇ ਲੋਕਾਂ ਨੇ ਹਸਪਤਾਲ ਜਾਣਾ ਸੀ, ਦੋਜੀਆਂ ਜਾਣਾ ਸੀ, ਸਭ ਤੋਂ ਮੁਸ਼ਕਲ, ਸਾਰਾ ਬੰਦ ਹੋ ਗਿਆ।
ਉਹ ਬੰਦ ਹੈ ਜੀ ਸਭ, ਇੱਦਾਂ ਹੀ ਆਵਾਜਾਈ ਸਾਰੀ ਖੜੀ ਹੈ ਜੀ, ਕੋਈ ਨਹੀਂ ਪਹੁੰਚਿਆ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ? ਕੋਈ ਨਹੀਂ ਪਹੁੰਚਿਆ।
ਨਾ।
ਇਹ ਜਿਹੜਾ ਰੈਂਪ ਟੁੱਟਿਆ ਤੇ ਕਦੋਂ ਟੁੱਟਿਆ ਜੀ, ਕੀ ਨੁਕਸਾਨ ਹੋਇਆ?
ਸਰ ਟੁੱਟੇ ਨਾ ਕਾਫੀ ਦਿਨ ਹੋ ਗਏ ਸਰ, ਰਾਤ ਬਾਰਿਸ਼ ਕਰਕੇ ਸਭ ਰੁੜ ਗਿਆ ਜੀ ਸਰ।
ਹਾਂ,
ਹਾਂਜੀ, ਸਾਡਾ ਬਹੁਤ ਮੰਦਾ ਹਾਲ ਹੈ ਜੀ।
ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਕੋਈ ਆਇਆ?
ਸਰ ਕੋਈ ਨਹੀਂ ਆਇਆ ਸਰ ਸਾਰੇ।
ਕਿੰਨਾ ਮੁਸ਼ਕਲ ਹੈ, ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਸਰ ਸਾਨੂੰ ਬਹੁਤ ਪਿੰਡਾਂ ਜੀ, ਪਿੰਡ ਗੂੜਾ ਜੀ, ਪਿੰਡ ਕਸੌਲੀ, ਪਿੰਡ ਕਰੌਂਦੇ ਵਾਲਾ, ਪਿੰਡ ਬਘਿੰਡੀ, ਪੋਰ ਕੋਲ ਮੋਲਾ ਜੀ, ਕੋਲ ਫਤਿਹ ਸਿੰਘ, ਸਾਰੇ ਪਿੰਡਾਂ ਬੁਰਾ ਹਾਲ ਹੈ ਸਰ।
ਹੂੰ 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 ਬੱਚਿਆਂ ਨੂੰ ਸਕੂਲ ਜਾਣਾ, ਹਸਪਤਾਲ, ਦੋਜੀ ਦੂਜੀ ਸਭ ਬੰਦ।
ਸਕੂਲ ਦਾ ਬੰਦ ਆ ਸਰ, ਅੱਜ ਬੱਚੇ ਪੇਪਰ ਸਰ ਉਹ ਸਭ ਬੰਦ ਆ ਸਰ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰ ਅਸੀਂ ਤਾਂ ਕਹਿੰਦੇ ਸਾਡੇ ਕੋਈ ਸਾਥ ਸੁਣੇ ਆ ਕੇ ਉਰੇ ਜੀ, ਕੋਈ ਸਾਡਾ ਕੋਈ ਐਮਪੀ ਨਹੀਂ ਸਰ, ਕੋਈ ਨਹੀਂ ਆਇਆ।
ਕੋਈ ਨਹੀਂ ਆ ਰਿਹਾ। ਰਾਜਕੁਮਾਰ, ਇਹ ਪੁਲ ਕਿੰਨੀ ਦੇਰ ਤੋਂ ਟੁੱਟਿਆ ਹੋਇਆ?
ਇਹ ਤੋਂ ਜੀ ਹੋ ਗਿਆ ਸਾਲ ਹੋ ਗਿਆ, ਖਾਲੀ ਪਿਆ ਦਾ ਨੀਚੇ ਦੇ।
ਸਾਲ ਹੋ ਗਿਆ। ਹਾਂ,
ਹੁਣ ਬਰਸਾਤ ਪੈਣੇ ਕਰਕੇ ਰਾਤ ਚੱਕ ਹੋ ਗਈ ਸਾਰਾ, ਰੁੜ ਗਿਆ ਜੀ।
ਇਹ ਰੁੜ ਗਿਆ। ਹੋਰ ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਚਾਰ ਪਿੰਡਾਂ ਦੀ, ਗੂੜਾ, ਕਸੋਲੀ, ਬਗਿੰਡੀ, ਕਰੌਂਦਿਆਂ ਵਾਲਾ, ਕਰੌਂਦਿਆਂ ਵਾਲਾ।
ਕਿਹੜੇ ਕਿਹੜਾ ਪਿੰਡ ਹੈ ਜੀ? ਹਾਂ, ਬਗਿੰਡੀ, ਕਰੌਂਦੇ ਵਾਲਾ। ਅੱਛਾ, ਜਿਹੜੇ ਲੋਕਾਂ ਨੇ ਹਸਪਤਾਲ ਜਾਣਾ ਸੀ, ਦੋਜੀਆਂ ਜਾਣਾ ਸੀ, ਸਭ ਤੋਂ ਮੁਸ਼ਕਲ, ਸਾਰਾ ਬੰਦ ਹੋ ਗਿਆ।
ਉਹ ਬੰਦ ਹੈ ਜੀ ਸਭ, ਇੱਦਾਂ ਹੀ ਆਵਾਜਾਈ ਸਾਰੀ ਖੜੀ ਹੈ ਜੀ, ਕੋਈ ਨਹੀਂ ਪਹੁੰਚਿਆ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ? ਕੋਈ ਨਹੀਂ ਪਹੁੰਚਿਆ।
ਨਾ।
ਇਹ ਜਿਹੜਾ ਰੈਂਪ ਟੁੱਟਿਆ ਤੇ ਕਦੋਂ ਟੁੱਟਿਆ ਜੀ, ਕੀ ਨੁਕਸਾਨ ਹੋਇਆ?
ਸਰ ਟੁੱਟੇ ਨਾ ਕਾਫੀ ਦਿਨ ਹੋ ਗਏ ਸਰ, ਰਾਤ ਬਾਰਿਸ਼ ਕਰਕੇ ਸਭ ਰੁੜ ਗਿਆ ਜੀ ਸਰ।
ਹਾਂ,
ਹਾਂਜੀ, ਸਾਡਾ ਬਹੁਤ ਮੰਦਾ ਹਾਲ ਹੈ ਜੀ।
ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਕੋਈ ਆਇਆ?
ਸਰ ਕੋਈ ਨਹੀਂ ਆਇਆ ਸਰ ਸਾਹਿਬ।
ਕਿੰਨਾ ਮੁਸ਼ਕਲ ਹੈ, ਕਿੰਨੇ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ?
ਸਰ ਸਾਨੂੰ ਬਹੁਤ ਪਿੰਡਾਂ ਜੀ, ਪਿੰਡ ਗੂੜਾ ਜੀ, ਪਿੰਡ ਕਸੌਲੀ, ਪਿੰਡ ਤਰੌਂਦਲ, ਪਿੰਡ ਬਘਿੰਡੀ, ਕੋਲ ਕੋਲ ਮੋਲਾ ਜੀ, ਕੋਲ ਫਤਿਹ ਸਿੰਘ, ਸਾਰੇ ਪਿੰਡਾਂ ਬੁਰਾ ਹਾਲ ਹੈ ਸਰ।
ਬੱਚਿਆਂ ਨੂੰ ਸਕੂਲ ਜਾਣਾ?
ਸਕੂਲ ਦਾ ਬੰਦ ਆ ਸਰ, ਅੱਜ ਬੱਚੇ ਪੇਪਰ ਸਰ ਉਹ ਸਭ ਬੰਦ ਆ ਸਰ।
ਹਸਪਤਾਲ, ਦੋਜੀ ਦੂਜੀ ਸਭ ਬੰਦ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰ ਅਸੀਂ ਤਾਂ ਕਹਿੰਦੇ ਸਾਡੇ ਕੋਈ ਸਾਥ ਸੁਣੇ ਆ ਕੇ ਉਰੇ ਜੀ, ਕੋਈ ਸਾਡਾ ਕੋਈ ਹੈਲਪ ਨਹੀਂ ਸਰ, ਕੋਈ ਨਹੀਂ।
ਕੋਈ ਨਹੀਂ ਆ ਰਿਹਾ।